ਜਿਨ੍ਹਾਂ ਨੇ ਘਰੇ ਚੰਗੇ ਖਾਨਦਾਨ ਦਾ ਚੈਂਪੀਅਨ ਬਲੱਡ ਦਾ ਘੋੜਾ ਬਣਾਉਣਾ, ਵਛੇਰਾ ਲੱਭਦੇ ਨਾ, ਤਾਂ ਇਹ ਤੋਂ ਚੰਗਾ ਬੱਚਾ ਨਹੀਂ ਮਿਲਣਾ। ਪਲਿਆ ਪਲਾਇਆ ਸਾਂਭਿਆ ਪਿਆ, ਇੱਕ ਹਿਸਾਬ ਦਾ ਘੋੜਾ ਹੀ ਬਣਿਆ ਖੜਾ ਤੇ ਮਾਰਕਾ ਵੀ ਪੂਰਾ ਟੌਪ ਦਾ, ਮੱਥੇ ਪਟਾ, ਦੋ ਪੈਰ ਚਿੱਟੇ। ਕਿਹੜੇ ਖਾਨਦਾਨ ਚੋਂ, ਪਿਓ ਕਦੋਂ ਚੈਂਪੀਅਨ ਬਣਿਆ ਸੀ ਤੇ ਕਿੰਨੀ ਉਮਰ ਆ, ਕੀ ਮਾਂ ਦੀ ਡਿਟੇਲ ਆ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਪੂਰੇ 5 ਕੁ ਮਿੰਟਾਂ ਦੀ ਵੀਡੀਓ ਆ, ਬਸ 5 ਕੁ ਮਿੰਟ ਦੇ ਦਿਓ ਵੀਡੀਓ ਨੂੰ। ਸੋ ਮਿਲਦੇ ਹਾਂ ਨਾਲ ਦੀ ਨਾਲ ਡਿਟੇਲ ਦੇ ਨਾਲ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਇੱਕ ਸੱਜਰੀ ਸਵੇਰ ਫੇਰ ਇੱਕ ਨਵੇਂ ਜਾਨਵਰ ਦੀ ਵੀਡੀਓ ਲਿਆਏ ਆ ਤੇ ਅੱਜ ਪੂਰਾ ਟੌਪ ਦਾ ਜਾਨਵਰ ਲਿਆਤਾ, ਵਛੇਰਾ, ਸਿਰ ਕੱਢਵਾਂ ਵਛੇਰਾ ਕਹਿ ਸਕਦੇ ਆ। ਹੋਵੇ ਵੀ ਕਿਉਂ ਨਾ, ਪਿਓ ਵੀ ਚੈਂਪੀਅਨ ਰਿਹਾ ਤੇ ਪੂਰੀ ਟੌਪ ਦੀ ਬਲੱਡ ਲਾਈਨ ਆ, ਚੈਂਪੀਅਨ ਬਲੱਡ ਹੀ ਆ, ਇਹਨਾਂ ਦੇ ਖਾਨਦਾਨ 'ਚ ਹੀ ਚੈਂਪੀਅਨਸ਼ਿਪ ਲਿਖੀ ਹੋਈ ਆ। ਤੇ ਕਿੰਨੀ ਉਮਰ ਆ, ਕੀ ਹਾਈਟ ਆ, ਕੀ ਡਿਟੇਲ ਆ, ਸਾਰੀ ਵੀਡੀਓ ਦੇ ਵਿੱਚ ਦਵਾਂਗੇ। ਬਸ ਸਾਰੀ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਆ ਨਾ ਵੀਡੀਓ ਦੇ ਵਿੱਚ ਮਿਲ ਜੇ। ਤੇ ਰੇਟ ਜਾਇਜ਼ ਆਪਾਂ ਵੀਡੀਓ ਦੇ ਵਿੱਚ ਹੀ ਪਹਿਲਾਂ ਹੀ ਦੱਸ ਦਿੰਦੇ, ਬਹੁਤ ਜਾਇਜ਼ ਰੇਟ ਆ ਵਛੇਰਾ। ਤੇ ਜਿਨ੍ਹਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਬੇਨਤੀ ਹੈ ਭਰਾਵੋ, ਸਸਤੇ ਤੋਂ ਸਸਤਾ ਜਾਨਵਰ ਲੈਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਚੰਗੇ ਤੋਂ ਚੰਗਾ ਜਾਨਵਰ ਭਾਅ ਪੜਤੇ ਨਾਲ ਮਿਲ ਜਾਂਦਾ ਤੇ ਚੰਗੇ ਖਾਨਦਾਨ ਦਾ। ਤੇ ਦੂਜੀ ਗੱਲ ਮੈਂ ਵੀਡੀਓ ਦੇ ਵਿੱਚ ਹੀ ਕਹਿ ਦਿੰਦਾ, ਜਿਹੜਾ ਇਹਦਾ ਖਾਨਦਾਨ ਉਹ ਗਾਰੰਟੀ ਨਾਲ ਹੋਊ ਦੋਸਤੋ। ਪਹਿਲੀ ਗੱਲ ਤਾਂ ਸਲਿੱਪ ਦੀ ਫੋਟੋ ਪਈ ਆਪਣੇ ਕੋਲ, ਤੇ ਦੂਜਾ DNA ਤਾਈਂ ਗਾਰੰਟੀ ਹੋਊ ਆਪਣੇ। ਸੋ ਨਾ ਹੀ DNA ਵਾਲਾ ਜਾਨਵਰ ਇੰਨਾ ਸਸਤਾ ਮਿਲਣਾ, ਜਿੱਥੋਂ ਤਾਈਂ ਮਰਜ਼ੀ ਭੇਜ ਲਓ। ਤੇ ਨਾਲੇ ਜਿਹਦਾ ਪਿਓ ਪਹਿਲੇ ਨੰਬਰ 'ਤੇ ਆਇਆ ਹੋਵੇ ਤੇ ਬੱਚਾ ਆਪ ਪੂਰਾ ਸੌ ਕੁਆਲਿਟੀ ਦਾ ਹੋਵੇ ਨਾ, ਤਾਂ ਇੰਨਾ ਘੱਟ ਰੇਟ 'ਚ ਮਿਲਣਾ ਹੀ ਨਹੀਂ। ਤੇ ਕਮੈਂਟਾਂ 'ਚ ਆਪਦੇ ਆਪਦੇ ਵਿਚਾਰ ਜ਼ਰੂਰ ਦਿਓ ਕਿਵੇਂ ਦਾ ਲੱਗਿਆ ਵਛੇਰਾ, ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਤਾਈਂ ਪਹੁੰਚੇ ਜਿਹੜਾ ਇੱਦਾਂ ਦਾ ਵਛੇਰਾ ਲੱਭਦਾ ਹੋਵੇ। ਤੇ ਆਜੋ ਦਿੰਦੇ ਹਾਂ ਡਿਟੇਲ ਦੋਸਤੋ। 9 ਕੁ ਮਹੀਨਿਆਂ ਦਾ ਦੋਸਤੋ, 9, 9.5 ਮਹੀਨਿਆਂ ਦਾ ਬੱਚਾ ਹੋਇਆ। ਮਾਰਕਾ ਤੁਸੀਂ ਦੇਖ ਹੀ ਲਿਆ, ਮੱਥੇ ਪੂਰਾ ਪ੍ਰੋਪਰ ਬਲੇਜ ਆਏ ਨਹੀਂ, ਨਾ ਹੀ ਜ਼ਿਆਦਾ ਪਤਲਾ ਨਾ ਮੂੰਹ ਤੋਂ ਚੌੜਾ ਹੁੰਦਾ, ਪੂਰਾ ਸਹੀ ਬਲੇਜ ਆ, ਸਿਰੇ ਤੋਂ ਲੈ ਕੇ ਸਿਰੇ ਤਾਈਂ ਆਉਂਦਾ। ਤੇ ਦੋ ਪੈਰ ਮਗਰਲੇ ਚਿੱਟੇ ਆ, ਜੋ ਮਾਰਕਾ ਅੱਜ ਨੰਬਰ 1 ਟ੍ਰੈਂਡਿੰਗ ਤੇ ਚੱਲਦਾ, ਮੱਥੇ ਪਟਾ, ਦੋ ਪੈਰ ਚਿੱਟੇ, ਉਹ ਇਹਦਾ ਮਾਰਕਾ ਦੋਸਤੋ। ਕੰਨ ਕੁੰਡੀ ਵਾਲਾ, ਅੱਧੀ ਅੱਧੀ ਕੁੰਡੀ ਮੁੜਦੀ ਆ, ਗਰਦਨ ਲੰਮੀ ਆ, ਮਣੀਆਂ ਸੋਹਣਾ ਲੱਗਿਆ ਹੋਇਆ, ਪੁੱਠਾ ਪਾਠਾ ਗੋਲ ਪਿਆ, ਹਿੱਕ ਹੁੱਕ ਚੌੜੀ ਆ ਤੇ ਰੰਗ ਐਨ ਪੂਰਾ ਕਾਲਾ ਪਿਆ। ਸਾਂਭਣ ਵਾਲੀ ਵੀ ਜਿਹੜੇ ਬੰਦਿਆਂ ਨੇ ਸਾਂਭਿਆ ਉਹਨਾਂ ਨੇ ਵੀ ਪੂਰੇ ਰੀਝ ਨਾਲ ਸਾਂਭਿਆ ਹੋਇਆ। ਐਂ ਨਹੀਂ ਵੀ ਜੇ ਵਛੇਰਾ ਹੋ ਗਿਆ ਤਾਂ ਨਾ, ਕਈ ਵਾਰ ਇੱਦਾਂ ਹੁੰਦਾ ਜਦੋਂ ਵਛੇਰਾ ਹੋ ਜਾਂਦਾ ਕਈ ਬੰਦੇ ਦਿਲ ਜਿਹਾ ਛੱਡ ਦਿੰਦੇ ਆ ਤੇ ਵਛੇਰਾ ਇੰਨਾ ਸਾਂਭਦੇ ਨਹੀਂ, ਪਰ ਬੰਦਿਆਂ ਨੇ ਸਾਂਭਣ ਵਾਲੀ ਵੀ ਕੋਈ ਕਮੀ ਪੇਸ਼ੀ ਨਹੀਂ ਛੱਡੀ, ਸਾਂਭ ਕੇ ਐਨ ਮਲ ਮਲ ਰੱਖਿਆ ਹੋਇਆ ਮਾਲਸ਼ ਕਰਕੇ, ਤੇ ਉਹ ਤੁਹਾਡੇ ਸਾਹਮਣੇ ਆ। ਤੇ ਇਹਦੇ ਖਾਨਦਾਨ ਬਾਰੇ ਗੱਲ ਕਰਦੇ ਹਾਂ ਦੋਸਤੋ। ਆਲੀਸ਼ਾਨ ਲਾਈਨ ਚੋਂ ਇਹਦਾ ਖਾਨਦਾਨ ਲੁਧਿਆਣੇ ਫਤਿਹ ਸਟੱਡ ਫਾਰਮ ਬਾਈ ਜੱਸੜ ਹੁਣਾਂ ਕੋਲ ਘੋੜਾ ਜੀ ਦਿਲਰਾਜ। ਐਤਕੀਂ ਭੋਗੀ ਵਾਲ ਸ਼ੋਅ 'ਚ ਪਹਿਲੇ ਨੰਬਰ ਤੇ ਆਇਆ ਉਹ, ਤੇ ਬਾਕੀ ਹਰ ਸ਼ੋਅ 'ਚ ਉਹਨੇ ਕੋਈ ਨਾ ਕੋਈ ਪੋਜੀਸ਼ਨ, ਮੂਹਰਲੀਆਂ ਪੋਜੀਸ਼ਨਾਂ 'ਚ ਰਿਹਾ ਹੋਇਆ। ਬਹੁਤ ਸ਼ੋਅ ਜਿੱਤਿਆ, ਤਕਰੀਬਨ ਜਿੰਨੇ ਵੀ ਸ਼ੋਅ ਹੁੰਦੇ ਸਾਰਿਆਂ 'ਚੋਂ ਹਿੱਸਾ ਲੈਂਦਾ, ਸਾਰਿਆਂ 'ਚ ਚੰਗੀ ਪੋਜੀਸ਼ਨ ਹਾਸਲ ਕਰਦਾ। ਤੇ ਹੁਣ ਜਿਹੜਾ ਸਾਰਿਆਂ ਤੋਂ ਅਖੀਰਲਾ ਸ਼ੋਅ ਹੋਇਆ ਆਹ ਸੀਜ਼ਨ ਦਾ, ਮੰਨ ਲਓ ਰੀਸੈਂਟਲੀ ਜਿਹੜਾ ਹੋਇਆ ਭੋਗੀਵਾਲ ਵਿਖੇ, ਉੱਥੇ ਪਹਿਲੇ ਨੰਬਰ ਤੇ ਇਹਦਾ ਬਾਪ ਆਇਆ। ਉਹਦਾ ਗਰੰਟੀ ਨਾਲ ਦੋਸਤੋ, DNA ਤਾਂ ਹੀ ਗਰੰਟੀ ਹੋਊ। ਫਿਰ ਮੈਂ ਕਹਿੰਦਾ ਵੀਡੀਓ ਦੇ ਵਿੱਚ ਹੀ ਕਹਿ ਦੇਣਾ, DNA ਤਾਂ ਹੀ ਗਰੰਟੀ ਹੋਊ ਤੇ ਸਲਿੱਪ ਦੇਵਾਂਗੇ ਆਪਾਂ। ਤੇ ਦੂਜੀ ਗੱਲ, ਇਹਦੀ ਜਿਹੜੀ ਮਾਂ ਦੋਸਤੋ ਮਹੂਆ ਰੰਗ ਦੀ ਆ, ਪ੍ਰਭਾਤ ਲਾਈਨ ਚੋਂ ਆ, ਦੇਵਲੀ ਲਾਈਨ ਚੋਂ। ਸੋ ਦੇਵਲੀ ਤੇ ਆਲੀਸ਼ਾਨ ਲਾਈਨ ਦਾ ਸੁਮੇਲ ਆ ਦੋਸਤੋ, ਤੇ ਮਜ਼ਬੂਤੀ ਵਾਲੇ ਪਾਸਿਓਂ ਆਪਾਂ ਕਹਿ ਸਕਦੇ ਹਾਂ ਆਪਦੇ ਮਾਂ ਵਾਲੇ ਪਾਸਿਓਂ ਆਇਆ, ਸੁਹੱਪਣ ਵਾਲੇ ਪਾਸਿਓਂ ਪਿਓ ਵਾਲੇ ਪਾਸਿਓਂ ਆਇਆ। ਹਿੱਕ ਹੁੱਕ ਦੇਖੋ, ਖੜਨੀ ਦੇਖੋ, ਖੜਨੀ ਖੁੜਨੀ ਵੀ ਬੱਚੇ ਨੂੰ ਪੂਰੀ ਸਮਝ ਹੈਗੀ ਆ ਵੀ ਆਪਦੇ ਆਪ ਨੂੰ ਕਿਵੇਂ ਸ਼ੋਅ ਕਰਨਾ। ਗਰਦਨ, ਹਿੱਕ, ਸੁੰਬ ਸੁੰਬ, ਪੁੱਠਾ ਸਾਰੇ ਪਾਸਿਓਂ ਇੱਕੋ ਜਿਹਾ ਪਿਆ ਬੱਚਾ। ਕੰਨ ਕੰਡੀਸ਼ਨ ਦਾ ਚੰਗਾ ਤੇ ਮੱਥੇ ਪਟਾ, ਦੋ ਪੈਰ ਚਿੱਟੇ ਆ ਤੇ ਬਾਲ ਭੌਰੀਆਂ ਦਾ ਪੂਰੀ ਤਰ੍ਹਾਂ ਸਾਫ਼ ਆ। ਤੇ ਬਾਕੀ ਨੇੜਿਓਂ ਦੂਰੋਂ ਇੱਕ ਵਾਰ ਸਾਰਾ ਤੁਹਾਨੂੰ ਦਿਖਾਤਾ। ਜੇ ਤੁਹਾਡੇ ਫਿੱਟ ਲੱਗਿਆ, ਫੋਨ ਤੇ ਰੇਟ ਪੁੱਛ ਲਿਓ, ਤੇ ਰੇਟ ਜਾਇਜ਼ ਹੀ ਆ, ਇੰਨਾ ਚੰਗਾ ਬੱਚਾ ਇੰਨੇ ਘੱਟ ਰੇਟ 'ਚ ਮਿਲਣਾ ਹੀ ਨਹੀਂ। ਤੇ ਆ ਕੇ ਤੁਸੀਂ ਫਾਰਮ ਤੇ ਤਸੱਲੀ ਕਰ ਸਕਦੇ ਆ, ਆਪਦਾ ਦੇਖ ਕੇ ਸਾਹਮਣੇ ਲੈ ਸਕਦੇ ਆ। ਮੱਥੇ ਪਟਾ, ਦੋ ਪੈਰ ਚਿੱਟੇ, ਕੰਨ ਕੰਡੀਸ਼ਨ ਦਾ ਚੰਗਾ। ਤੇ ਨੰਬਰ ਦਿੰਦੇ ਆ ਦੋਸਤੋ, ਪਹਿਲਾਂ ਨੰਬਰ ਕਰ ਲਓ ਨੋਟ। ਨੰਬਰ ਹੈਗਾ ਆਪਣਾ 6239154544, 98555 99017। ਇਹ ਦੋ ਨੰਬਰ ਆ ਦੋਸਤੋ, ਇਹਨਾਂ ਤੇ ਸੰਪਰਕ ਕਰਕੇ ਰਹਿੰਦੀ ਡਿਟੇਲ ਜੇ ਕੋਈ ਰਹਿੰਦੀ ਹੋਈ ਤਾਂ ਉਹ ਲੈ ਸਕਦੇ ਆ। ਤੇ ਹੁਣ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਸਾਡਾ ਵੀ ਹੌਸਲਾ ਵਧੀ ਚੱਲੇ। ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।